ਪੰਜਾਬੀ ਗਾਇਕ Rajvir Jawanda ਦੀ, ਜਿਨ੍ਹਾਂ ਦੀ ਸਿਹਤਯਾਬੀ ਦੇ ਲਈ, ਤੰਦਰੁਸਤੀ ਲਈ ਦਵਾਵਾਂ ਦਾ ਦੌਰ ਲਗਾਤਾਰ ਜਾਰੀ ਹੈ। Rajvir Jawanda ਦੀ ਸਿਹਤ ਹਾਲੇ ਵੀ ਕਿਉਂਕਿ ਨਾਜ਼ੁਕ ਬਣੀ ਹੋਈ ਹੈ, ਵੈਂਟੀਲੇਟਰ ਸਪੋਰਟ ਤੇ ਨੇ Rajvir Jawanda. ਹਸਪਤਾਲ ਦੇ ਵਿੱਚ ਮੁਲਾਕਾਤਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਪਰਸੋਂ ਬੱਦੀ ਦੇ ਵਿੱਚ ਦਰਅਸਲ ਇਹ ਹਾਦਸਾ ਵਾਪਰਿਆ ਸੀ। ਪਰਸੋਂ ਤੋਂ ਹੀ ਲਗਾਤਾਰ Rajvir Jawanda ਵੈਂਟੀਲੇਟਰ ਤੇ ਨੇ, ਵੈਂਟੀਲੇਟਰ ਸਪੋਰਟ ਤੇ ਨੇ। ਸੀਐਮ ਮਾਨ ਨੇ ਹਸਪਤਾਲ ਪਹੁੰਚ ਕੇ ਕੱਲ Rajvir Jawanda ਦਾ ਹਾਲ ਜਾਣਿਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਵੱਖ-ਵੱਖ ਸਿਆਸਤਦਾਨ ਤੇ ਕਲਾਕਾਰ ਵੀ ਲਗਾਤਾਰ ਹਸਪਤਾਲ ਪਹੁੰਚ ਰਹੇ ਨੇ, ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ Rajvir Jawanda. Fortis ਦੇ ਵੱਲੋਂ ਕੱਲ ਵੀ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਨੇ ਇਸੇ ਗੱਲ ਦਾ ਜ਼ਿਕਰ ਕੀਤਾ ਕਿ ਲਗਾਤਾਰ Rajvir Jawanda ਵੈਂਟੀਲੇਟਰ ਸਪੋਰਟ ਤੇ ਨੇ, ਉਹਨਾਂ ਦੀ ਸਿਹਤ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਦਰਅਸਲ ਪਰਸੋਂ ਇਹ ਪੂਰਾ ਹਾਦਸਾ ਵਾਪਰਦਾ ਹੈ। ਪਰਸੋਂ ਸਵੇਰ ਦੇ ਕਰੀਬ 8:30 ਵਜੇ, ਜਦੋਂ ਕਿ Rajvir Jawanda ਆਪਣੇ ਸਾਥੀਆਂ ਦੇ ਨਾਲ ਬਾਈਕ ਰਾਈਡਿੰਗ ਤੇ ਜਾ ਰਹੇ ਸਨ, ਬੱਦੀ ਤੋਂ ਕਾਲਕਾ ਵਾਲੇ ਪਾਸੇ ਜਾ ਰਹੇ ਸਨ, ਤੇ ਇਸੇ ਦੌਰਾਨ ਇਹ ਪੂਰਾ ਹਾਦਸਾ ਵਾਪਰਦਾ, ਜਦੋਂ ਕਿ ਦੋ ਅਵਾਰਾ ਸਾਹਨ ਆਪਸ ਦੇ ਵਿੱਚ ਭਿੜ ਰਹੇ ਸਨ। ਇਸੇ ਦੌਰਾਨ ਉਹਨਾਂ ਦੀ ਉਹਨਾਂ ਨਾਲ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋ ਜਾਂਦੇ ਨੇ Rajvir Jawanda, ਜਿਸ ਦੇ ਬਾਅਦ ਮੋਹਾਲੀ ਦੇ Fortis ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸਿੱਧਾ ਰੁਖ ਕਰਾਂਗੇ ਮੋਹਾਲੀ ਦੇ Fortis ਹਸਪੀਟਲ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਪਰਸੋਂ ਇਹ ਪੂਰਾ ਦਰਦਨਾਕ ਹਾਦਸਾ ਵਾਪਰਦਾ, ਉਸ ਤੋਂ ਬਾਅਦ ਚ Rajvir Jawanda ਦਾ ਲਗਾਤਾਰ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਹੈ, ਦਵਾਵਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਤਾਜ਼ਾ ਅਪਡੇਟ ਕੀ ਹੈ Rajvir Jawanda ਦੀ ਸਿਹਤ ਨੂੰ ਲੈ ਕੇ, ਹਾਲਤ ਨੂੰ ਲੈ ਕੇ?
ਦੇਖੋ ਪਰਮਿੰਦਰ, ਬਿਲਕੁਲ ਪਰਸੋਂ ਤੋਂ ਲੈ ਕੇ ਅੱਜ ਤੀਜਾ ਦਿਨ ਹੈ ਔਰ Fortis ਹਸਪੀਟਲ ਦੇ ਵਿੱਚ ਰਾਜਵੀਰ ਐਡਮਿਟ ਹੈ। ਹਾਲਾਂਕਿ ਹਜੇ ਵੀ ਵੈਂਟੀਲੇਟਰ ਤੇ ਨੇ, ਲੇਕਿਨ ਕੁਝ ਇੰਪਰੂਵਮੈਂਟ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲੀ ਸੀ। ਕੱਲ ਵੀ ਜਿਹੜੀ ਗੱਲ ਹੋ ਰਹੀ ਸੀ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਤੇ ਹੁਣ ਵੀ ਜਿਹੜੀ ਗੱਲਬਾਤ ਹੋਈ ਹੈ ਕਿ ਕੁਝ ਇੰਪਰੂਵਮੈਂਟ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ MRI ਤੇ ਕਈ ਜਿਹੜੇ ਟੈਸਟ ਹੈ, ਜਿਹੜੇ ਜ਼ਰੂਰੀ ਟੈਸਟ ਹੈ, ਉਹ ਕਰਵਾਏ ਗਏ ਸੀ, ਜਿਹਦੀ ਰਿਪੋਰਟ ਜਿਹੜੀ ਹੈਗੀ ਹੈ ਉਹ ਆਉਣ ਵਾਲੀ ਹੈ। ਲੇਕਿਨ ਕਹਿ ਸਕਦੇ ਹਾਂ ਕਿ ਕੁਝ ਨਰਵਸ, ਕਿਉਂਕਿ ਦੇਖੋ ਹੈਡ ਇੰਜਰੀ ਦੇ ਨਾਲ ਨਾਲ ਜਿਹੜੀ ਸਪਾਈਨ ਇੰਜਰੀ ਹੋਈ ਹੈ, ਜਿਹਦੇ ਵਿੱਚ ਪਰਸੋਂ ਜਦ ਲੈ ਕੇ ਆਏ ਸੀ ਤਾਂ ਕਾਫੀ ਕੁਝ ਕ੍ਰਿਟੀਕਲ ਕੰਡੀਸ਼ਨ ਸੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਕਾਰਡੀਅਕ ਅਟੈਕ ਵੀ ਪਿਆ ਸੀਗਾ। ਲੇਕਿਨ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਜੇਕਰ ਕੱਲ ਦੀ ਗੱਲ ਕਰ ਲਈਏ ਤੇ ਕੁਝ ਇੰਪਰੂਵਮੈਂਟ ਦੇਖਣ ਨੂੰ ਮਿਲੀ ਸੀ, ਜਿਹਦੇ ਵਿੱਚ ਨਰਵਸ ਸਿਸਟਮ ਦੇ ਲੈ ਕੇ ਜਾਂ ਫਿਰ ਜਿਹੜੀ ਬਲੱਡ ਸਰਕੂਲੇਸ਼ਨ ਹੈ ਉਹ ਕਿਤੇ ਨਾ ਕਿਤੇ ਇੰਪਰੂਵ ਹੋਈ ਸੀ ਜਿਹੜੀ ਡਾਕਟਰਾਂ ਵੱਲੋਂ। ਹਾਲਾਂਕਿ ਕੰਡੀਸ਼ਨ ਤਾਂ ਚਲੋ ਥੋੜੀ ਜਿਹੀ ਨਾਜ਼ੁਕ ਜ਼ਰੂਰ ਦੱਸੀ ਜਾ ਰਹੀ ਹੈ, ਜਿਹੜਾ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਗਿਆ ਸੀਗਾ। ਲੇਕਿਨ ਇੱਕ ਦੂਜੇ ਪਾਸੇ ਜੇ ਜ਼ਰੂਰ ਇਹ ਕਹਿ ਸਕਦੇ ਹਾਂ, ਕਿਉਂਕਿ ਜਦ ਇਹ ਲੈ ਕੇ ਆਏ ਸੀ, ਕਿਉਂਕਿ ਕੱਲ ਖੁਦ ਸੀਐਮ ਵੱਲੋਂ ਵੀ ਜਾਣਕਾਰੀ ਦਿੱਤੀ ਗਈ, ਕਿਉਂਕਿ ਉਹਨਾਂ ਵੱਲੋਂ ਵੀ ਡਾਕਟਰਸ ਦੇ ਨਾਲ ਗੱਲ ਕੀਤੀ ਗਈ ਸੀ, ਕਿਉਂਕਿ ਪਰਸੋਂ ਕੰਡੀਸ਼ਨ ਇਹ ਸੀ ਕਿ MRI ਵੀ ਕਰਾਉਣ ਦੀ ਹਾਲਤ 'ਚ ਨਹੀਂ ਸੀਗੇ, ਕਿਉਂਕਿ ਹਾਲਾਤ ਜਾਂ ਕਹਿ ਸਕਦੇ ਹਾਂ ਕਿ ਕੰਡੀਸ਼ਨ ਜਿਹੜੀ ਹੈ ਉਹ ਕਾਫੀ ਨਾਜ਼ੁਕ ਸੀ। ਲੇਕਿਨ ਕੱਲ ਜਿਹੜੀ ਹੈਗੀ ਹੈ MRI ਜਾਂ ਫਿਰ ਹੋਰ ਜਿਹੜੇ ਟੈਸਟ ਹੈ ਉਹ ਕਰਵਾਏ ਗਏ ਨੇ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰ ਲਈਏ ਜਿਹੜੀ ਸਪਾਈਨ, ਕਿਉਂਕਿ ਸਪਾਈਨ ਇੰਜਰੀ ਹੈ, ਨਿਊਰੋ ਸਰਜਨ ਜਿਹੜੇ ਹੈਗੇ ਉਹਨਾਂ ਦੇ ਆਬਜ਼ਰਵੇਸ਼ਨ ਦੇ ਵਿੱਚ ਨੇ ਰਾਜਵੀਰ, ਤਾਂ ਕਹਿ ਸਕਦੇ ਕਿ ਕੁਝ ਇੰਪਰੂਵਮੈਂਟ ਜ਼ਰੂਰ ਦੇਖਣ ਨੂੰ ਮਿਲੀ ਹੈ, ਜਿਹੜੀ ਡਾਕਟਰਸ ਵੀ ਗੱਲ ਕਰ ਰਹੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੇ ਵੀ ਜਿਹੜੀ ਜਾਣਕਾਰੀ ਦਿੱਤੀ ਹੈ। ਕਿਉਂਕਿ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਪਰਮਿੰਦਰ ਕਿ 24 ਘੰਟੇ ਬਹੁਤ ਅਹਿਮ ਹੁੰਦੇ ਨੇ, ਕਿਉਂਕਿ ਜਦ ਹੈਡ ਇੰਜਰੀ ਹੁੰਦੀ ਹੈ ਔਰ ਨਾਲ ਦੇ ਨਾਲ ਦੇਖੋ ਸਪਾਈਨ ਇੰਜਰੀ ਵੀ ਹੁੰਦੀ ਹੈ, ਤਾਂ ਬਹੁਤ ਕਹਿ ਸਕਦੇ ਹਾਂ ਕਿ ਬਹੁਤ ਕਹਿ ਸਕਦੇ ਕ੍ਰਿਟੀਕਲ ਸਟੇਜ ਹੋ ਜਾਂਦੀ ਹੈ, ਕਾਫੀ ਸਿਚੁਏਸ਼ਨ ਜਿਹੜੀ ਹੈਗੀ ਹੈ ਕਾਫੀ ਉਹ ਹੋ ਜਾਂਦੀ, ਕਿਉਂਕਿ ਬਹੁਤ ਤੇਜ਼ ਇਹ ਪੂਰਾ ਹਾਦਸਾ ਹੋਇਆ ਸੀਗਾ, ਇੱਕ ਐਕਸੀਡੈਂਟ ਹੋਇਆ ਸੀਗਾ, ਜਿਸ ਤੋਂ ਬਾਅਦ ਪਹਿਲਾਂ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ ਸੀਗਾ, ਇੱਕ ਸ਼ੌਰੇ ਹਸਪੀਟਲ ਦੇ ਨਾਲ ਹੀ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਐਡਮਿਟ ਕਰਾਇਆ ਗਿਆ। ਔਰ ਲੇਕਿਨ ਜਦ ਉਹਨਾਂ ਨੂੰ ਇੱਥੇ ਲੈ ਕੇ ਆਇਆ ਗਿਆ ਸੀਗਾ ਤਾਂ ਬਹੁਤ ਟੈਂਸ ਦੀ ਸਿਚੁਏਸ਼ਨ ਸੀ, ਬਹੁਤ ਕ੍ਰਿਟੀਕਲ ਕਹਿ ਸਕਦੇ ਹਾਂ ਕੰਡੀਸ਼ਨ ਸੀ ਕਿ ਔਰ ਸਾਰਿਆਂ ਦੇ ਵਿੱਚ ਬਹੁਤ ਹੀ ਕਹਿ ਸਕਦੇ ਹਾਂ ਡਰ ਦਾ ਮਾਹੌਲ ਸੀ, ਕਿਉਂਕਿ ਅਰਦਾਸਾਂ ਕਰਦੇ ਜ਼ਰੂਰ ਸਾਰੇ ਨਜ਼ਰ ਆ ਰਹੇ ਸੀਗੇ, ਸਿੰਗਰਸ ਹੋਵੇ ਚਾਹੇ ਪੰਜਾਬੀ ਪੂਰੀ ਮਿਊਜ਼ਿਕ ਇੰਡਸਟਰੀ ਦੀ ਅਸੀਂ ਗੱਲ ਕਰ ਲਈਏ, ਉਹਨਾਂ ਦੇ ਫੈਨ ਫੋਲੋਇੰਗ ਦੀ ਗੱਲ ਕਰ ਲਈਏ, ਔਰ ਦੁਆਵਾਂ ਦਾ ਅਸਰ ਵੀ ਦੇਖਣ ਨੂੰ ਮਿਲਿਆ ਕਿ ਕੱਲ ਜਿਹੜੀ ਇੱਕ ਰਾਹਤ ਦੀ ਖਬਰ ਜ਼ਰੂਰ ਜਿਹੜੀ ਸਵੇਰੇ ਜਿਹੜੀ ਆਈ ਹੈ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਕੁਝ ਇੰਪਰੂਵਮੈਂਟ ਜਿਹੜੀ ਹੈ ਉਹ ਧੀਰੇ ਧੀਰੇ ਦੇਖਣ ਨੂੰ ਮਿਲ ਰਹੀ, ਕਿਉਂਕਿ ਦੇਖੋ ਇਹ ਜਿਹੜੀ ਇੰਜਰੀ ਹੋਈ ਹੈ, ਇਹ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀਗੇ ਔਰ ਡਾਕਟਰਸ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਕਿ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਕ੍ਰਿਟੀਕਲ ਸਟੇਜ ਹੋਈ ਹੈ ਜਾਂ ਫਿਰ ਇਸ ਤਰ੍ਹਾਂ ਦੀ ਸਟੇਜ ਦੀ ਅਸੀਂ ਗੱਲ ਕਰ ਲਈਏ ਤਾਂ ਇੰਪਰੂਵਮੈਂਟ ਜਿਹੜੀ ਹੈ ਉਹ ਸਲੋਲੀ ਸਲੋਲੀ ਜਿਹੜੀ ਹੈਗੀ ਦੇਖਣ ਨੂੰ ਮਿਲੇਗੀ। ਹਾਲਾਂਕਿ ਇਸੇ ਕਰਕੇ 24 ਘੰਟੇ ਦਾ ਸਮਾਂ ਦਿੱਤਾ ਗਿਆ ਸੀਗਾ ਕਿ ਆਬਜ਼ਰਵੇਸ਼ਨ ਦੇ ਵਿੱਚ ਰੱਖਾ ਗਿਆ ਸੀਗਾ ਕਿ ਕਿਸ ਤਰ੍ਹਾਂ ਦੀ ਇੰਪਰੂਵਮੈਂਟ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ। ਲੇਕਿਨ ਰਾਹਤ ਦੀ ਜ਼ਰੂਰ ਗੱਲ ਹੈ ਕਿ ਹੁਣ ਇੰਪਰੂਵਮੈਂਟ ਜਿਹੜੀ ਹੈ ਧੀਰੇ ਧੀਰੇ ਜ਼ਰੂਰ ਹੁੰਦੀ ਨਜ਼ਰ ਆ ਰਹੀ। ਦੇਖੋ ਪਰਮਿੰਦਰ, ਇਹ ਤਾਂ ਬੜਾ ਕਲੀਅਰ ਹੈ ਕਿ ਟਾਈਮ ਲੱਗਣ ਵਾਲਾ ਹੈ, ਟਾਈਮ ਲੱਗੂਗਾ, ਟਾਈਮ ਲੱਗ ਸਕਦਾ ਹੈ, ਕਿੰਨਾ ਸਮਾਂ ਲੱਗਦਾ ਹੈ, ਲੇਕਿਨ ਇੰਪਰੂਵਮੈਂਟ ਜੇਕਰ ਹੋ ਰਹੀ ਹੈ ਤਾਂ ਧੀਰੇ ਧੀਰੇ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਆਪਣੇ ਆਪ ਸੈਟਲ ਹੋਏਗੀ। ਔਰ ਰਾਹਤ ਦੀ ਜ਼ਰੂਰ ਗੱਲ ਹੈ ਕਿਉਂਕਿ ਐਕਸੀਡੈਂਟ ਬਹੁਤ ਜ਼ਿਆਦਾ ਕਹਿ ਸਕਦੇ ਆ ਬਹੁਤ ਤੇਜ਼ ਭਿਆਨਕ ਐਕਸੀਡੈਂਟ ਸੀਗਾ, ਜਿਸ ਨੂੰ ਲੈ ਕੇ ਹਾਲਾਂਕਿ ਡਾਕਟਰਸ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਹੈਡ ਇੰਜਰੀ ਤਾਂ ਹੋਈ ਹੈ, ਲੇਕਿਨ ਉਹਨਾਂ ਦੇ ਜਿਹੜੇ ਇੱਥੇ ਗਰਦਨ ਦੇ ਕੋਲ ਵੀ ਜਿਹੜੀ ਹੱਡੀ ਹੈ ਔਰ ਜਾਂ ਫਿਰ ਰੀੜ੍ਹ ਦੀ ਜਿਹੜੀ ਹੱਡੀ ਪਿੱਛੇ ਦੀ ਉਹ ਵੀ ਜਿਹੜੀ ਹੈਗੀ ਉਹਦੇ ਤੇ ਵੀ ਕਾਫੀ ਤੇਜ਼ ਹਿੱਟ ਹੋਇਆ, ਜਿਸ ਕਰਕੇ ਕਹਿ ਸਕਦੇ ਹਾਂ ਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਔਰ ਹੈਡ ਇੰਜਰੀ ਤਾਂ ਜੇਕਰ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਕਾਫੀ ਸਮਾਂ ਵੀ ਲੱਗਦਾ ਹੈ, ਲੇਕਿਨ ਇੰਪਰੂਵਮੈਂਟ ਜੇਕਰ ਹੋ ਰਹੀ ਹੈ, ਧੀਰੇ ਧੀਰੇ ਜੇਕਰ ਇੰਪਰੂਵਮੈਂਟ ਹੋ ਰਹੀ ਹੈ, ਨਰਵਸ ਸਿਸਟਮ ਜਾਂ ਬਲੱਡ ਸਰਕੂਲੇਸ਼ਨ ਜੇਕਰ ਹੋ ਰਿਹਾ ਤਾਂ ਇੱਕ ਰਾਹਤ ਦੀ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਰਾਹਤ ਦੀ ਗੱਲ ਹੈ ਕਿ ਧੀਰੇ ਧੀਰੇ ਹੁਣ ਇੰਪਰੂਵਮੈਂਟ ਹੋਣਾ ਸ਼ੁਰੂ ਹੋ ਚੁੱਕਾ ਹੈ।
ਜੀ ਜੀ ਠੀਕ ਹੈ ਜੀ।
ਜੀ।
ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬੀ ਗਾਇਕ Rajvir Jawanda, ਜਿਨ੍ਹਾਂ ਦੇ ਕਿ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਲਗਾਤਾਰ ਇਲਾਜ ਚੱਲ ਰਿਹਾ ਹੈ, ਤਾਂ ਹਾਲਾਂਕਿ ਜ਼ਰੂਰ ਚੰਗੀ ਰਾਹਤ ਵਾਲੀ ਖਬਰ ਹੈ ਕਿ ਪਹਿਲਾਂ ਦੇ ਮੁਕਾਬਲੇ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਹੈ, ਕਿਉਂਕਿ ਵੈਂਟੀਲੇਟਰ ਸਪੋਰਟ ਤੇ ਨੇ ਹਾਲਾਂਕਿ Rajvir Jawanda, ਜੋ ਕਿ ਕੱਲ ਹਸਪੀਟਲ ਦੇ ਵੱਲੋਂ ਬਿਆਨ ਵੀ ਜਾਰੀ ਕੀਤਾ ਗਿਆ ਸੀਗਾ। ਤਾਂ ਦੁਆਵਾਂ ਅਰਦਾਸਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਇਹੀ ਅਰਦਾਸ ਦੁਆ ਕੀਤੀ ਜਾ ਰਹੀ ਹੈ ਕਿ ਜਲਦ Rajvir Jawanda ਸਿਹਤਯਾਬ ਹੋਣ।